ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰ, ਅੱਜ 20 ਤਰੀਕ 8 ਮਹੀਨੇ 2025 ਨੂੰ jersey ਨਸਲ ਦੇ ਵੱਛਾ ਤੇ ਤੁਹਾਨੂੰ ਇੱਕ hf ਨਸਲ ਦੀ ਵੱਛੀ ਦਿਖਾਉਣ ਲੱਗਿਆਗਾ। ਹੋ ਸਕਿਆ ਵੀਡੀਓ ਇਹ 20 ਨੂੰ ਅਪਲੋਡ ਹੋ ਸਕੇ 21 ਨੂੰ ਅਪਲੋਡ ਹੋ ਜੇ, ਇਹ ਮੌਕੇ ਜੱਜਮੈਂਟ ਜੀ ਕਰ ਲਿਓ ਤੇ ਬਾਕੀ ਬਾਈ ਨਾਲ ਆਪਾਂ ਗੱਲਬਾਤ ਕਰਾਂਗੇ। ਟੋਟਲ ਇਹ ਲਗਭਗ ਮੰਨ ਕੇ ਚੱਲੋ ਵੀ 7 ਚ jersey ਵੱਛੀਆਂ ਆ ਗਈਆਂ, ਛੋਟੀ ਵੀ ਆ ਗਈ, ਬੱਚਾ ਪਿੱਛੇ ਛੋਟੇ ਬੱਚੇ, ਠੀਕ ਹੈ। ਇੱਕ ਵਾਲਾ ਜਿਵੇਂ ਸਾਲ ਸਾਲ ਦੇ 8 9 ਮਹੀਨੇ ਹੋਣਗੀਆਂ ਤੇ ਇੱਕ ਇਹ ਆ ਗਈ hf ਨਸਲ ਦੀ ਵੱਛੀ, ਠੀਕ ਆ। ਤੇ ਬਾਕੀ ਬਾਈ ਨਾਲ ਟੋਟਲ ਜੋ ਜਾਣਕਾਰੀ ਸਾਂਝੀ ਕਰਾ ਦੇ ਤੇ ਬਾਕੀ ਜਿਹੜਾ ਭਰਾ ਖਰੀਦੂਗਾ ਉਹ ਤਸੱਲੀ ਆਪ ਕਰ ਲਓ ਤੇ ਨਾਲ ਦੀ ਨਾਲ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਵੀਰੇ ਆਪਣਾ ਨਾਮ ਤੇ ਐਡਰੈਸ ਬੋਲ ਦਈਏ ਆਪਾਂ।
ਨਾਮ ਜਗਦੀਪ ਸਿੰਘ ਜੀ, ਐਡਰੈਸ ਜੈਤੋ ਸ਼ਹਿਰ ਆ ਵੀਰੇ, ਜ਼ਿਲ੍ਹਾ ਫਰੀਦਕੋਟ ਆ ਤੇ ਜੈਤੋ ਅੱਗੇ ਬਾਜਾਖਾਨਾ ਰੋਡ ਤੇ ਆਪਣਾ ਘਰ ਆ ਜੀ।
ਠੀਕ ਹੈ ਜੀ। ਜੈਤੋ ਮੰਡੀ ਖਾਸ ਹੀ ਹੈਗਾ ਨਾ ਆਪਣਾ?
ਹਾਂਜੀ।
ਤੇ ਮੋਬਾਈਲ ਨੰਬਰ?
ਮੋਬਾਈਲ ਨੰਬਰ 97818 15150 ਜੀ।
ਠੀਕ ਆ। ਪਹਿਲੇ ਨੰਬਰ ਤੇ ਆਪਾਂ ਨੂੰ ਹੈਗੇ hf ਨਸਲ ਦੀ ਨਾ?
ਹਾਂਜੀ।
ਕਿੰਨੀ ਉਮਰ ਹੈ, ਦੰਦੋਂ ਕਿਵੇਂ ਆ?
ਦੰਦੋਂ ਖੀਰੀ ਹੈ ਵੀਰੇ, 10 11 ਮਹੀਨੇ ਉਮਰ ਹੋਊਗੀ ਇਹਦੀ।
ਠੀਕ ਹੈ। ਸਾਲ ਦੇ ਸਾਲ ਦੀ ਕਿਹੜੀ ਜਮਾਨ ਲੱਗੀ?
ਹਾਂ, ਕੱਚੀ ਖੀਰੀ ਹਾਂ। ਹਾਂ, ਜੇ ਦੰਦ ਸਿੱਟਦੀ ਨਹੀਂ 5-6 ਮਹੀਨੇ, ਕੱਚੀ ਖੀਰੀ ਆ।
ਠੀਕ ਆ, ਠੀਕ ਆ। ਥਣ ਚਾਰ ਹੀ ਆ?
ਹਾਂ, ਥਣ ਚਾਰ ਹੀ ਆ।
ਲੈ ਪਹਿਲਾਂ ਤੁਹਾਨੂੰ ਥਣ ਦਿਖਾ ਦੀ ਮਿੱਤਰੋ, ਫਿਰ ਤੁਹਾਨੂੰ ਵੱਛੀ ਦਿਖਾਵਾਂਗੇ ਆਪਾਂ ਤੋਰ ਕੇ। ਥਣਾਂ ਦੀ ਬਣਤਰ ਚੈੱਕ ਕਰ ਲਿਓ ਤੇ ਇੱਥੋਂ ਫੇਸ ਕੁਆਲਿਟੀ ਚੈੱਕ ਕਰ ਲਿਓ।
ਬਾਕੀ ਵੀਰੇ ਆਪਣੀ ਪਿਛਲੀ ਵੀਡੀਓ ਜਿਹੜੀ ਤੁਹਾਡੇ ਤੇਰੀ ਚੈਨਲ ਤੇ 5 ਤਰੀਕ ਨੂੰ ਅਪਲੋਡ ਹੋਈ ਸੀ, ਉਹਦਾ ਬਹੁਤ ਜ਼ਿਆਦਾ ਫੋਨ ਆਇਆ ਤੇ ਆਪਾਂ ਉਸ ਤੋਂ ਬਾਅਦ ਦੋ ਵਾਰੀ ਮਾਲ ਲਿਆਂਦਾ, ਉਸੇ ਵੀਡੀਓ ਤੇ ਵਿਕ ਗਿਆ।
ਪਹਿਲਾਂ ਵਾਲੀ ਵੀਡੀਓ ਤੇ ਵਿਕੀ ਜਾਂਦਾ।
ਪਹਿਲਾਂ ਨੇ ਕਿਉਂ ਰੇਟ ਜਾਇਜ਼ ਹੁੰਦੇ ਆਪਣੇ, ਉਸ ਵੀਡੀਓ 'ਚ ਰੇਟ ਜਾਇਜ਼ ਸੀ ਬਿਲਕੁਲ।
ਬਿਲਕੁਲ ਬਿਲਕੁਲ। ਤੋਰ ਕੇ ਦਿਖਾਈਏ ਫਿਰ ਆਪਾਂ ਨੂੰ।
ਬਹੁਤ ਜ਼ਿਆਦਾ ਫੋਨ ਆਇਆ। ਹਾਂਜੀ, ਦਿਖਾਓ।
ਠੀਕ। ਲਓ ਜੀ, ਇੱਥੇ ਤੁਹਾਨੂੰ ਆਪਾਂ ਤੋਰ ਕੇ ਦਿਖਾਉਂਦੇ ਬਾਹਰ ਕੱਢ ਕੇ ਵੱਛੀ ਨੂੰ। ਲਗਭਗ ਬਾਈ ਕਹਿੰਦਾ ਸਾਲ ਕੁ ਦੀ ਉਮਰ ਹੋਣੀ, ਸਾਲ ਤੋਂ ਮਹੀਨਾ 20 ਦਿਨ ਘੱਟ ਹੋਵੇ ਚਾਹੇ ਕੋਈ ਬਾਈ ਦੀ ਹੀ ਖਰੀਦੀ ਵੀ ਘਰ ਦੀ ਵੱਛੀ ਨੇਗੀ। ਤੇ ਕੋਈ ਐ ਆਪਾਂ ਨਹੀਂ ਕਹਿ ਕੇ ਵੇਚਣੀ ਵੀ ਫਲਾਣੇ ਸੀਮਨ ਦੀ ਆ, ਫਲਾਣੀ ਮਾਂ ਦੀ ਆ।
ਨਹੀਂ ਨਹੀਂ ਨਹੀਂ, ਕੋਈ ਦੁੱਧ ਦਾ ਰਿਕਾਰਡ ਨਹੀਂ ਵੀਰੇ, ਅੱਗੋਂ ਲਈ ਹੈ ਵੱਛੀ ਪੂਰੀ ਜਾਨ ਲਈ, AI ਹੁੰਦੇ ਬਿਲਕੁਲ ਕਾਬਲ ਆ।
ਬਸ ਇੰਨਾ ਕਾ ਵੀ ਜਿੰਨਾ ਕੁ ਵੱਛੀ ਦੀ ਕੁਆਲਿਟੀ ਆ ਉਹ ਆਪਾਂ ਸਾਹਮਣੇ ਆ।
ਹਾਂਜੀ।
ਵੀਰ ਕਹਿੰਦਾ ਕੋਈ ਸੀਮਨ ਦੀ ਨਹੀਂ ਕਹਿਣੀ, ਕੋਈ ਮਾਂ ਦਾ ਰਿਕਾਰਡ ਨਹੀਂ ਕਹਿਣਾ, ਜਿੱਦਾਂ ਹੈ ਸਾਹਮਣੇ ਤੁਹਾਡੇ ਵੱਛੀ ਕੇ ਵੇਚਣੀ, ਠੀਕ ਆ। ਤੇ ਸੋਹਣੀ ਸੁਨੱਖੀ ਆ, ਪ੍ਰਿੰਟ ਪੁੰਟ ਚੰਗਾ ਗਾ। ਤੇ ਜਿਹਦੀ ਫਿਰ ਉਹਦਾ ਵੀ ਆਪਾਂ ਰੇਟ ਕੀ ਕਰਾਂਗੇ?
ਇਹਦਾ 20,000 ਮੁੱਲ ਆ ਵੀਰੇ, 18,000 ਦੀ ਦੇਵਾਂਗੇ ਵੱਛੀ।
18 ਦੀ?
ਹਾਂ।
ਵਧੀਆ ਜਾਇਜ਼ ਰੇਟ ਹੈ। ਥੋੜਾ ਤਾਂ ਮਾਣ ਤਾਨ ਹੋਊ ਗੁੰਜਾਇਸ਼ 18 ਚ ਹੋ ਜੂ, 18 ਚੋਂ ਲੈ
ਬਸ ਮਾੜਾ ਮੋਟਾ ਹੋ ਜਾਊਗਾ, 12 ਨਹੀਂ ਹੋਣਾ। ਹਾਂ ਹਾਂ, ਕਰ ਦਾਂਗੇ। ਬਸ ਲੋਕਾਂ ਨੂੰ ਵੀ ਪਤਾ ਹੀ ਹੈ ਜਿਹੜੇ ਬਾਈ ਵੀਡੀਓ ਵੇਖਣਗੇ ਵੀ ਵੱਛੀ ਜਾਨ ਵਾਲੀ ਆ। 10 12 12 ਦੇ ਲੋਕ ਛੋਟੇ ਛੋਟੇ ਬੱਚੇ, ਪੂਰੀ ਜਾਨ ਵਾਲੀ ਹੈ, AI ਹੁੰਦੇ ਬਿਲਕੁਲ ਕਾਬਲ ਆ।
ਠੀਕ ਹੈ, ਠੀਕ। ਨਹੀਂ ਯਾਰ ਠੀਕ ਆ ਬੱਚੀ ਦਾ ਯਾਰ। ਹੁਣ ਇਦੋਂ 18 ਚ ਤਾਂ ਫਿਰ ਕੀ ਹੁਣ ਰੱਬ ਦਾ ਨਾਂ ਨਾ ਇਦੋਂ ਤਾਂ ਥੋੜਾ ਤਾਂ ਮਾਣ ਤਾਂ ਬਾਈ ਫਿਰ ਵੀ ਕਰ ਦੰਦੋਂ ਬਾਈ ਕਹਿੰਦਾ ਅਖੀਰ ਹੀ ਆ ਗਈ।
ਹਾਂਜੀ।
ਠੀਕ ਆ ਵੀਰੇ, ਲੈ ਚੱਲ ਅੰਦਰ। ਅੱਗੇ ਇਹ ਆਪਣੇ ਕੋਲ 2 ਨੰਬਰ ਵੱਛੀ ਨਾ ਆਹ, ਇਹ ਕਿੰਨੀ ਕੁ ਉਮਰ ਦੀ ਆ?
ਹਾਂਜੀ। ਇਹ ਵੀਰੇ 7.5 8 ਮਹੀਨਿਆਂ ਦੀ ਹੋਊਗੀ।
ਠੀਕ ਹੈ, ਠੀਕ ਹੈ।
ਹਾਂ, ਹਾਂ, jersey ਬਰੀਡ ਪਿਓਰ, ਝੋਲੀ ਵੇਖ ਕਿੱਡੀ ਸੋਹਣੀ।
ਬੱਚਾ ਬੜਾ ਪਿਆਰਾ ਨਾ, ਸਮੇਂ ਪਹਿਲਾਂ ਬੜਾ ਨਾ। ਥਣ ਚਾਰ ਨੇਗੇ, ਸੋਹਣੀ ਝੋਲੀ ਆ ਵੱਛੀ ਦੀ। ਠੀਕ ਹੈ ਵੀਰੇ, ਛੱਡੀ ਪੁੱਛ। ਇਹ ਇੱਥੋਂ ਦੇਖੋ ਸਟਰਕਚਰ ਵੱਛੀ ਦਾ ਯਾਰ, ਬਾਕੀ ਫੇਸ ਕੁਆਲਿਟੀ ਬੜੀ ਵਾ ਕਮਾਲ ਆ ਗਈ।
ਹਾਂ, ਬਾਕੀ ਕੁਆਲਿਟੀ ਬਹੁਤ ਚੰਗੀ ਹੈ ਬਈ,
ਲੈ ਤੋਰੀ ਫਿਰ ਇਹਨੂੰ ਆਪਾਂ। ਲਓ ਜੀ, ਇਹ ਹੈਗਾ 2 ਨੰਬਰ ਬੱਚਾ, ਤੁਹਾਨੂੰ ਆਪਾਂ ਤੋਰ ਕੇ ਦਿਖਾ ਦਿੰਦੇ ਆ। ਲਗਭਗ 7-8 ਮਹੀਨੇ ਦਾ, 9 ਦਾ ਹੋਵੇ 8 ਦਾ ਹੋਵੇ ਬੱਚਾ। ਸੋਹਣੀ ਆ ਵੱਛੀ ਤੇ ਜਿੰਦ ਜਾਨ ਚ ਸਮਝ ਬੜੀ ਵੱਛੀ ਆ।
ਸਮਝ ਭਲੀ ਹੈ ਪੂਰੀ।
ਹਾਂ, ਇਹਦਾ ਬਾਈ ਦੀਦੀ ਫਿਰ ਆਪਾਂ ਕੀ ਮੁੱਲ ਕਰਨਾ ਹੈ?
ਇਹਦਾ ਮੁੱਲ 18,000 ਆ ਬਾਈ।
ਲੈਣ ਦੇਣਾ?
ਲੈਣ ਦੇਣ 16,000 ਦੀ ਦੇਵਾਂਗੇ।
18 ਮੰਗ ਕੇ 16 ਰੇਟ ਕਰਤਾ ਬਾਈ ਨੇ, 16 ਚ ਥੋੜਾ ਬਹੁਤਾ ਛੋਟ ਛੱਪਾ।
16 ਦੀ ਜੀ। ਝੋਲੀ ਚੈੱਕ ਕਰਾ ਦੇ ਵੀਰੇ ਇੱਕ ਵਾਰੀ, ਬਹੁਤ ਸੋਹਣੀ ਝੋਲੀ ਹੈ ਇਹਦੀ।
ਝੋਲੀ ਤੁਹਾਨੂੰ ਇੱਥੇ ਦੁਬਾਰਾ ਦਿਖਾ ਦਿੰਦੇ ਆਪਾਂ। ਸੋਹਣੀ ਹੈ,
ਬਹੁਤ ਕੁਆਲਿਟੀ ਵਾਲਾ ਬੱਚਾ ਟੌਪ ਦਾ।
ਸਹੀ ਹੈ। ਕਢਾ ਲਾ ਗੇੜਾ ਲੰਬਾ ਇਧਰ ਲੈ ਚੱਲ। 16 ਹੈ ਤੁਹਾਡਾ, ਮਾਨਤਨ ਕਰ ਦੋ ਬਾਈ, ਚੰਗਾ ਬੱਚਾ ਕੁੱਲ ਮਿਲਾ ਕੇ। ਬਾਕੀ ਦੇਖੋ ਜਿਹੜਾ ਭਰਾ ਖਰੀਦੂ ਦੀ ਸਮਝ ਆ ਵੀ ਕੀ ਸਮਝਣਾ ਨਾ।
ਲੈ ਜਾ ਅੰਦਰ।
ਹਾਂ ਵੀਰੇ ਲੈ ਜਾਓ, ਠੀਕ ਹੈ। ਬਾਈ ਜੀ ਦੀ ਅੱਗੇ ਆ ਗਈ ਆਪਣੇ ਕੋਲ 3 ਨੰਬਰ ਬੱਚੀ ਨਾ, ਇਹ ਕਿੰਨੀ ਕੁ ਉਮਰ ਦੀ ਆ?
ਹਾਂਜੀ, ਇਹ ਵੀ ਖੀਰ ਨੇ ਵੀਰੇ, ਇਹ ਵੀ ਆ 7.5 8 ਮਹੀਨਿਆਂ ਦੀ, ਪਰਲੀ ਨਾਲ ਦੀ ਵੀ ਦੋਨਾਂ ਬੱਚੇ ਦੇ।
ਠੀਕ ਹੈ, ਠੀਕ, 3 ਨੰਬਰ ਬੱਚੀ ਨਾ।
ਹਾਂਜੀ,
ਠੀਕ, ਤੋਰੀਏ ਫਿਰ ਇਹਨੂੰ ਆਪਾਂ
ਇੱਕ ਥੋੜੀ ਇਕੱਠੀ ਹੁੰਦਾ ਤੁਸੀਂ ਕੱਲੀ ਕੱਲੀ ਤੋਰ ਲਾ।
ਬਸ ਇੱਕ ਤੋਰ ਲਓ, ਕੱਲੀ ਕੱਲੀ ਤੋਰ ਦਿੰਦੇ ਆ।
ਹਾਂ,
ਲੈ ਝੋਲੀ ਤੁਹਾਨੂੰ ਦਿਖਾ ਦਿੰਦੇ ਆ ਮਿੱਤਰੋ, ਥਣ ਚਾਰ ਨੇਗੇ, ਸੋਹਣੇ ਗੈਪ ਚ ਲੱਗੇ ਹੋਏ ਨੇਗੇ। ਬਾਕੀ ਤੁਹਾਨੂੰ ਬਾਹਰ ਆਪਾਂ ਤੋਰ ਕੇ ਦਿਖਾ ਦਿੰਦੇ ਆ। ਲੈ ਬਾਈ ਹੁਣ ਦੇਖੋ ਤੋਰ ਕੇ ਤੁਹਾਨੂੰ ਦਿਖਾਉਣਾ ਆਪਾਂ 3 ਨੰਬਰ ਬੱਚੀ, ਲਗਭਗ 8-9 ਮਹੀਨਿਆਂ ਦੇ ਘਰਾਂ 'ਚ ਉਮਰ ਹੋਣੀ ਬੱਚੀ। ਬਾਕੀ ਸੰਭੀ ਭਲੀ ਪੂਰੀ ਐ ਨੀ ਕੋਈ ਲਿੱਸੀ ਲਾ ਮੇਰੀ ਗੱਲ ਨਹੀਂ ਹੈਗੀ, ਝੋਲੀ ਵੀ ਚੰਗੀ ਆ। ਬਾਈ ਜੀ ਫਿਰ ਇਹਦਾ ਬੱਚੀ ਦਾ ਆਪਾਂ ਕਿੰਨਾ ਮੁੱਲ ਕਰਨਾ ਹੈ?
ਇਹਦਾ 17,000 ਮੁੱਲ ਆ ਜੀ, ਤੇ 16 ਚੋਂ ਵੀਰੇ ਮਾਣ ਤਾਣ ਕਰਾਂਗੇ। ਬੱਚਾ ਪਤਾ ਕੀ ਆ, ਇਹ ਜੇ ਬੱਚੇ ਨੂੰ ਲੋਕ ਕਾਲੇ ਫੇਸ ਵਾਲੀ, ਕਾਲੇ ਗੋਡਿਆਂ ਵਾਲੀ, ਇਹ ਲੋਕ ਟੀਕੇ ਇਹਨੂੰ 50 0 62 ਦੀ ਹਰੇਕ ਬੰਦਾ ਕਹਿ ਜਾਂਦਾ ਵੀ 50 0 62 ਦੀ ਆ, ਪਰ ਆਪਾਂ ਕੋਈ ਟੀਕਾ ਨਹੀਂ ਕਹਿਣਾ।
ਹਾਂ ਕਹਿਣਾ ਹੀ ਆ, ਕਿਹੜਾ ਕੋਈ ਸਰਟੀਫਿਕੇਟ ਦੇਣਾ ਆਪਣਾ ਵਾਲਾ।
ਬੱਚਾ ਪੂਰਾ ਝੋਲੀ ਝੋਲੀ ਬਹੁਤ ਸਾਫ਼ ਆ, ਕਾਲੇ ਫੇਸ।
ਹਾਂ ਆਪਾਂ ਕੁਛ ਨਹੀਂ ਕਹਿ ਦੇਣਾ।
ਹਾਂ, ਬਹੁਤ ਮੰਗ ਹੁੰਦੀ ਵੀਰੇ ਕਾਲੇ ਫੇਸ ਵਾਲੀ ਜਰਸੀ ਵੱਛੀਆਂ ਦੀ, ਕਾਲੇ ਗੋਡਿਆਂ ਵਾਲੀ।
ਠੀਕ ਹੈ, ਠੀਕ ਹੈ। ਹੁਣ ਆਪਾਂ 16 ਚੋਂ ਕਰਨਾ,
ਹਾਂ, ਮੁੱਲ 17,000 ਨਾਲ 16 ਚੋਂ ਮਾਣ ਤਾਣ ਕਰ ਦਾਂਗੇ। ਤੇ ਬੱਚਾ ਪੂਰੀ ਜਾਨ ਵਾਲਾ, ਚਮਕ ਵਾਲਾ, ਕਿ ਇਹ ਨਹੀਂ ਵੀ ਲਿੱਸਾ ਫਿੱਕਾ ਨਹੀਂ।
ਜੇ 15 ਚੋਂ ਕਰ, ਜੇ 15 ਚੋਂ ਕਰ ਦਈਏ, ਜੇ 15 ਚੋਂ ਕਰ ਦਈਏ,
ਨਹੀਂ, 15 ਦੀ ਹਾਂ ਨਾ ਹੋ ਜੂਗੀ।
ਹਾਂ ਨਾ ਹੋ ਜੂ।
ਹਾਂ,
ਚੱਲ ਛੋੜ ਕਰਦੀ 15 ਚੋਂ ਯਾਰ, ਕੋਈ ਫਰਕ ਨਹੀਂ ਪੈਂਦਾ।
ਛੋੜ ਕਰ ਦਾਂਗੇ ਚੱਲ ਕੋਈ ਨਹੀਂ, ਤੂੰ ਕਹਤਾ ਤਾਂ।
ਚੰਗੀ ਆ ਬੱਚੀ ਯਾਰ, 3 ਨੰਬਰ ਬੱਚੀ ਵੀ ਸਮੀ ਭਲੀ ਯਾਰ। ਠੀਕ ਆ ਵੀਰੇ, ਲੈ ਚੱਲ ਅੰਦਰ ਨੂੰ। ਬਾਕੀ ਪੂਰੀ ਜਵਾਨ ਆ, ਮੰਨ ਕੇ ਵੀ 2-4 ਮਹੀਨਿਆਂ ਚ ਵਧੀਆ ਖਾ ਖਾ ਕੇ ਵਧੀਆ ਪਲ ਜੂ ਬੱਚੀ, ਚੰਗੀ ਆ ਯਾਰ।
4 ਨੰਬਰ ਆ ਗਈ।
ਅੱਗੇ ਅੱਗੇ ਆਪਣੇ ਕੋਲ 4 ਨੰਬਰ ਆ ਨਾ ਵੀਰੇ, ਇਹ ਕਿੰਨੀ ਕੁ ਉਮਰ ਦੀ ਆ?
ਹਾਂਜੀ, ਇਹ 7.5 7 ਮਹੀਨਿਆਂ ਦੀ ਹੋਊਗੀ ਬਈ।
ਲੈ ਜਾ ਇਹਨੂੰ ਬਾਹਰ ਲੈ ਜਾ, ਫਿਰ ਇਹ ਦਿਖਾ ਦਈਏ ਤੋਰ ਕੇ ਆਪਾਂ। ਲਓ ਇੱਥੋਂ ਮਾਰੋ 4 ਨੰਬਰ ਬੱਚੀ ਨਿਗਾਹ। ਕਿੰਨੀ ਕੁ ਉਮਰ ਲਗਭਗ 8-9 ਮਹੀਨੇ ਹੋਊਗੀ, 7 8.5 ਮਹੀਨੇ ਇੱਥੇ ਕੁ ਉਮਰ ਹੋਣੀ ਹੈਗੀ।
ਨਹੀਂ, 7 7.5 ਮਹੀਨਿਆਂ ਦੀ ਹੋਊਗੀ।
ਤੇ ਬਸ ਥੋੜੀ ਜਿਹੀ ਸੰਭੀ ਪਲੀ, ਕਿਸੇ ਭਰਾ ਨੇ ਘੱਟ ਸਾਂਭੀ ਹੈਗੀ।
ਹਾਂ, ਬਰੀਡ ਚੱਕ ਨੰਬਰ ਹੈ ਵੀਰੇ, ਪੂਰਾ ਟੌਪ ਦਾ।
ਹਾਂ ਬਰੀਡ ਵਾਲੇ ਪਾਸੋਂ ਵਧੀਆ ਸੋਹਣੀ ਲੱਗਦੀ।
ਉੱਪਰ ਓਵਰ ਪੱਧਰ ਆ, ਪੈਟ ਪੁੱਟ ਖੜਮੀ ਆ, ਛੋਟੇ ਕੰਨ ਆ, ਬੋਦੀ ਵਾਲੀਆਂ ਤਿੰਨੇ ਬੱਚੀਆਂ ਜਿਹੜੀਆਂ ਪਹਿਲਾਂ ਵੀ ਦਿਖਾਉਣਾ ਉਹ ਵੀ ਚੰਗੀਆਂ।
ਠੀਕ ਹੈ, ਠੀਕ ਹੈ। ਇਹਦਾ ਕਿੰਨਾ ਮੁੱਲ ਕਰਨਾ ਆਪਾਂ?
ਇਹਦਾ 17,000 ਮੁੱਲ ਆ ਜੀ, ਇਹਦਾ ਵੀ 15 ਚੋਂ ਮਾਣ ਤਾਣ ਕਰਾਂਗੇ ਬਾਈ।
ਇਹਦਾ 15 ਚ ਮਾਨਤਨਾ ਕਰ ਦਾਂਗੇ।
ਹਾਂ, ਕੁਆਲਿਟੀ ਹੈ ਪੂਰੀ।
ਨਹੀਂ ਬੱਚੀ ਸੋਹਣੀ ਹੈ ਤੇਰੀ, ਬਸ ਥੋੜੀ ਲਿੱਸੀ ਲਿੱਸੀ ਹੈ ਬਸ ਇੰਨੀ ਕੁ, ਇਹਦਾ ਫਰਕ ਖਰਾ।
ਹਾਂ, ਤਾਂ ਦੇ ਨਾਲ ਚਾਰ ਹੀ ਆ।
ਹਾਂ
ਕਿਸੇ ਵੱਛੀ ਦੇ ਵੀਰੇ ਆਪਣੇ ਇਹ ਨਹੀਂ ਵੀ ਆਪਾਂ ਲੋਕ ਰਬੜਾ ਚੜਾ ਕੇ ਲਾਹ ਦੇ, ਸਾਰੀਆਂ ਦੇ ਚਾਰ ਚਾਰ ਵਾਲੀ ਨਾਲ ਕੋਈ ਰਬੜ ਚੜਾ ਕੇ ਨਹੀਂ ਕਿਸੇ ਦਾ ਲਾਇਆ ਹੋਇਆ।
ਠੀਕ ਹੈ, ਠੀਕ ਹੈ ਵੀਰੇ।
ਤੇ ਉਹਦਾ ਛੀ ਕਰਦਾ।
ਅੱਗੇ ਅੱਗੇ ਬਾਈ ਆਪਣੀ 5 ਨੰਬਰ ਆ ਨਾ, ਇਹ ਕਿੰਨੀ ਕੁ ਉਮਰ ਦੀ ਲਗਭਗ ਜੀ?
ਇਹ ਵੀਰੇ 6-6 ਮਹੀਨਿਆਂ ਦੇ ਬੱਚੇ ਆ, ਦੋ ਦੋ 5-5 ਮਹੀਨਿਆਂ ਦੇ ਆ।
ਠੀਕ ਹੈ। ਪੰਜਵਾਂ ਨੰਬਰ, ਛੇਵਾਂ ਨੰਬਰ, ਇਹਦਾ 6-6 ਮਹੀਨੇ ਦੀ ਉਮਰ ਹੈ।
ਹਾਂਜੀ।
ਸੱਤਵਾਂ ਤੇ ਅੱਠਵਾਂ ਇਹ 5-5 4-4 ਮਹੀਨੇ ਹੋਣਗੇ ਲਗਭਗ, ਹੈ ਨਾ?
ਹਾਂਜੀ, 5-5 ਮਹੀਨਿਆਂ ਦੇ।
ਠੀਕ ਆ ਜੀ। ਮੈਂ ਪੰਜਵੀਂ ਤੇ ਛੇਵੀਂ, ਇਹਨਾਂ ਦਾ ਆਪਾਂ ਕੀ ਰੇਟ ਕਰਨਾ ਹੈ?
ਇਹ ਤਿੰਨ ਬੱਚਿਆਂ ਦਾ ਵੀਰੇ 9-9000 ਰੁਪਇਆ ਮੁੱਲ ਆ। ਪਹਿਲੀ ਦਾ ਇਹ ਆ ਗਈ ਪੰਜਵੀਂ, ਛੇਵੀਂ ਤੇ ਸੱਤਵੀਂ ਦੀ।
ਪੰਜਵੀਂ, ਛੇਵੀਂ, ਸੱਤਵੀਂ।
ਹਾਂ, ਅੱਠਵੀਂ ਦਾ 6000 ਰੁਪਇਆ ਮੁੱਲ ਆ, ਉਹ ਪੰਜ ਦੀ ਦੇ ਦਾਂ। ਉਹ ਸਾਹੀਵਾਲ।
ਅੱਠਵੀਂ ਪੰਜ ਹੀ ਆ ਨਾ?
ਹਾਂਜੀ।
ਲਾਸਟ ਵਾਲੀ ਬੱਚੀ ਦਾ ਮੁੱਲ 5000, ਥਣ ਚਾਰ ਨੇਗੇ। ਤੇ ਦੇਖ ਲਓ ਸਾਹੀਵਾਲ ਨਾਲ ਜਿਹੜਾ ਮੇਲ ਖਾਂਦੀ ਬੱਚੀ। ਤੇ ਸੱਤਵਾਂ, ਛੇਵਾਂ, ਪੰਜਵਾਂ।
jersey ਬੱਚੇ ਆ। ਇਹ ਤਿੰਨੇ ਵੇਖੋ ਜੀ, ਕੁਆਲਿਟੀ ਵਾਲੇ jersey ਬੱਚੇ ਆ।
ਆਹ ਛੇਵਾਂ ਆ ਗਿਆ, ਆਹ ਪੰਜਵਾਂ ਆ ਗਿਆ। ਇਹਨਾਂ ਦਾ ਮੁੱਲ 9-9000 ਰੁਪਏ ਤਿੰਨਾਂ ਦਾ।
9-9000।
ਜੇ ਕਿਸੇ ਨੇ ਤਿੰਨੇ ਇਕੱਠਾ ਮੰਗ ਲਿਆ ਫਿਰ ਉਹ ਹਿੱਸਾ ਨਾ ਹੋ ਜਾਊਗਾ।
ਬਸ ਥੋੜਾ ਘਣਾ ਮਾਣ ਤਾਣ ਕਰਾਂ ਵੀਰੇ, ਖਿੱਚ ਕੇ ਮੁੱਲ ਪਾਏ ਜਮਾਂ ਇਹਨਾਂ ਦੇ।
ਠੀਕ ਹੈ।
ਛੋਟੇ ਮੁੱਲਾਂ ਨੇ ਆ।
ਥਣ ਚਾਰ ਚਾਰ।
ਸਿੰਗਲ ਸਿੰਗਲ ਮੈਨੂੰ ਪਤਾ 10 11 11 ਦੇ ਬੱਚਾ ਵੇਚ ਜਾਂਦੇ ਆ।
ਥਣ ਚਾਰ ਚਾਰ।
ਥਣ ਰੀਜਨਲ ਚਾਰ ਚਾਰ ਆ।
ਠੀਕ ਆ, ਠੀਕ ਆ। ਤੇ ਬਾਕੀ ਆਹ ਬੱਚਿਆਂ ਦੇ ਆਹ ਹੋਰ ਵੱਡੀਆਂ ਬੱਚੀਆਂ ਆ ਗਈਆਂ ਤੇ ਰੇਟ ਤੁਹਾਨੂੰ ਕਰਤੇ। ਹੁਣ ਜਿਹੜੇ ਭਰਾ ਨੂੰ ਜਿਹੜਾ ਨਗ ਪਸੰਦ ਆਊਗਾ, ਬਾਈ ਨਾਲ ਸੰਪਰਕ ਕਰ ਲਿਓ। ਧੰਨਵਾਦ ਜੀ।